ਮੇਰਾ ਨਾ ਮਿੱਤਰ ਇੱਕ ਅਸੂਲੀ ਆ ਵਾਲਾ, ਮੈਨੂੰ ਬੋਲਦਾ, ਕਹਿੰਦਾ ਕਚਹਿਰੀ 'ਚ ਸਰਟੀਫਿਕੇਟ ਜਿਹਾ ਤਿਆਰ ਕਰਾਉਣਾ, ਕਹਿੰਦਾ ਚੱਲੀਏ ਯਾਰ। ਮੈਂ ਦੋ ਰੁਪਏ ਦੇ ਕੇ ਆਪਾਂ ਹੁਣ ਕਰਾ ਲੈਣੇ, ਕਿੱਡੀ ਗੱਲ ਆ। ਕਹਿੰਦਾ ਯਾਰ ਆਪਾਂ ਪੜ੍ਹੇ ਲਿਖੇ, ਆਪਾਂ ਤਾਂ ਕਿਹੜਾ ਮੰਗ ਲੂ ਰੁਪਏ। ਉਹ ਮਖਿਆ ਮੰਗਦਾ ਕੋਈ ਨਹੀਂ, ਕਚਹਿਰੀ ਦੇ ਅਸੂਲ ਆ, ਦੇਣੇ ਪੈਂਦੇ ਹੁੰਦੇ ਨੇ। ਕਹਿੰਦਾ ਯਾਰ ਬੌਲ ਕੁੱਟੀ ਜਾਂਦਾ, ਕਹਿੰਦਾ ਤੂੰ ਤਾਂ, ਕਹਿੰਦਾ ਮੇਰਾ ਪੰਜ ਮਿੰਟਾਂ ਦਾ ਕੰਮ ਆ। ਮੈਂ ਚੱਲ। ਪਹਿਲੇ ਦਿਨ ਤਾਂ ਭਾਈ ਅਸੀਂ ਪਤਾ ਕਰਨਗੇ ਵੀ ਕਿਹੜੇ ਕਾਗਜ਼ ਪੱਤਰ ਲੱਗਣਗੇ। ਅਗਲੇ ਦਿਨ ਸਾਰੀ ਫਾਈਲ ਫੂਲ ਤਿਆਰ ਕਰਾ ਕੇ ਜੋ ਘੰਟੇ ਕੁ ਬਾਅਦ ਸਾਡੀ ਕਲਰਕ ਸਾਹਿਬ ਕੋਲੇ ਵਾਰੀ ਆਈ, ਕਹਿੰਦੇ ਭਾਈ ਫਾਈਲ ਤਾਂ ਓਕੇ, ਪਰ ਨੰਬਰਦਾਰ ਦੀ ਮੋਹਰ ਰਹਿ ਗਈ, ਯਾਰ ਕੱਲ ਨੂੰ ਆ ਜਾਓ ਸਵੇਰੇ, ਕਹਿੰਦੇ ਉਦੋਂ ਤਾਂ ਭੀੜ ਬਹੁਤ ਹੋ ਜੂ। ਅਗਲੇ ਦਿਨ ਅਸੀਂ ਨੰਬਰਦਾਰ ਦੀ ਮੋਹਰ ਲਵਾ ਕੇ ਢਾਈ ਘੰਟਿਆਂ ਬਾਅਦ ਸਾਡੀ ਫੇਰ ਵਾਰੀ ਆਈ ਕਲਰਕ ਸਾਹਿਬ ਕੋਲੇ। ਕਹਿੰਦਾ ਬਾਈ ਜਮਾ ਫਿੱਟ ਆ ਕੰਮ, ਫਾਈਲ ਧਰ ਦਿਓ, ਸਾਹਿਬ ਛੁੱਟੀ ਤੇ ਨੇ ਅੱਜ, ਕੱਲ ਨੂੰ ਆ ਜਿਓ। ਅਗਲੇ ਦਿਨ ਫੇਰ ਵਗ ਗਏ ਸੀ। ਤੀਜੇ ਦਿਨ ਪਤੰਦਰ ਆਪ ਛੁੱਟੀ ਤੇ, ਦੂਜਾ ਕਲਰਕ ਬੋਲਦਾ, ਕਹਿੰਦਾ ਬਈ ਮੈਨੂੰ ਉਹਦੇ ਕੰਮ ਦਾ ਕੋਈ ਭੇਤ ਨਹੀਂ, ਕਹਿੰਦਾ ਸੋਮਵਾਰ ਨੂੰ ਆਇਓ ਤੁਸੀਂ। ਸੋਮਵਾਰ ਨੂੰ ਗਏ, ਇਦੋਂ ਵੱਡੀ ਫੇਰ ਲੈਣ ਲੱਗੇ ਬਈ ਚਾਰ ਘੰਟਿਆਂ ਬਾਅਦ ਜਦੋਂ ਵਾਰੀ ਆਈ, ਕਹਿੰਦਾ ਬਾਈ ਤੁਹਾਡੇ ਸਾਹਮਣੇ ਯਾਰ ਸੌ ਡੇਢ ਸੌ ਫਾਈਲ ਪਈ ਆ, ਕਹਿੰਦਾ ਹੁਣ ਮੈਂ ਕਿਹਦੇ ਕਿਹਦੇ ਸਾਈਨ ਕਰਾਈ ਜਾਵਾਂ। ਕਹਿੰਦਾ ਜਦ ਤੁਸੀਂ ਤਿੰਨ ਵਜੇ ਤੱਕ ਬੈਠੇ ਰਹੋ, ਨਹੀਂ ਕਹਿੰਦਾ ਸਵੇਰੇ ਆ ਜਾਓ। ਮੇਰਾ ਮਿੱਤਰ ਮੇਰੇ ਕੂਹਣੀ ਮਾਰ ਕੇ ਬੋਲਦਾ, ਕਹਿੰਦਾ ਪੈਸੇ ਦੇ ਦਈਏ? ਮੈਂ ਉਹਨੇ ਕਿਹੜਾ ਮੰਗੇ ਨੇ। ਕਹਿੰਦਾ ਬਈ ਕਚਹਿਰੀ ਦੇ ਅਸੂਲ ਨੇ। ਮੈਂ ਕਿਹਾ ਜਾਂ ਦਿਆ ਪੰਜ ਸੌ ਰੁਪਏ ਦਾ ਨੋਟ। ਸਾਈਡ ਤੋਂ ਜਾ ਕੇ ਪੰਜ ਸੌ ਦਾ ਨੋਟ ਫਾਈਲ ਥੱਲੇ ਧਰਤਾ। ਕਹਿੰਦਾ ਜੀ ਚਾਹ ਪਾਣੀ? ਕਹਿੰਦਾ ਚਾਹ ਪਾਣੀ ਤਾਂ ਗਈ ਸੀ, ਮੈਂ ਤੁਹਾਡੀ ਫਾਈਲ ਦੇਖਦਾ ਇੱਕ ਮਿੰਟ। ਹਾਂ ਚਾ ਕਹਿੰਦਾ ਸਾਹਿਬ ਨੇ ਤਾਂ ਸਾਈਨ ਕੀਤੇ ਪਏ, ਪਤਾ ਨਹੀਂ ਕਿਹੜੇ ਵੇਲੇ ਕਰਕੇ। ਕਹਿੰਦਾ ਬਾਕੀ ਕਹਿੰਦਾ ਕੋਈ ਗੱਲ ਨਹੀਂ, ਮਾਰ ਲਿਆ ਕਰੋ, ਕਹਿੰਦਾ ਗੇੜਾ, ਮੈਂ ਇੱਥੇ ਹੁੰਨਾ। ਮੈਂ ਕਿਹਾ ਕਿਉਂ, ਤੇਰੀ ਭੂਆ ਦਾ ਘਰ ਨਹੀਂ? ਮੈਂ ਕਿਹਾ ਕਚਹਿਰੀਆਂ ਨੇ, ਸਾਰੀ ਉਮਰ ਹੀ ਲੰਘ ਗਈ ਇੱਥੇ।